ਜਦੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਲਾਹੌਰ ਤੋਂ ਬਹੁਤ ਦੂਰ ਇੱਕ ਨਗਰ ਵਿੱਚ ਪਹੁੰਚ ਗਏ ਤਾਂ ਉੱਥੋਂ ਦੇ ਲੋਕਾਂ ਨੇ ਆਪ ਜੀ ਨੂੰ ਮਸ਼ਕਰੀਆਂ ਕੀਤੀਆਂ ਤੇ ਆਪਣੇ ਨਗਰ ਵਿੱਚ ਬੈਠਣ ਨਾ ਦਿੱਤਾ। ਗੁਰੂ ਜੀ ਨੇ ਕਿਹਾ, ਇੱਥੇ ਹੀ ਵਸਦੇ ਰਹੋ, ਅਤੇ ਆਪ ਅੱਗੇ ਨੂੰ ਤੁਰ ਗਏ। ਇਸ ਤੋਂ ਅੱਗੇ ਇੱਕ ਹੋਰ ਪਿੰਡ ਆਇਆ ਤਾਂ ਉੱਥੇ ਦੇ ਲੋਕਾਂ ਨੇ ਆਪ ਜੀ ਦਾ ਬੜਾ ਸਤਿਕਾਰ ਕੀਤਾ ਅਤੇ ਪ੍ਰੇਮ ਭਾਵ ਨਾਲ ਬਹੁਤ ਸੇਵਾ ਕੀਤੀ। ਗੁਰੂ ਜੀ ਨੇ ਮਰਦਾਨੇ ਨੂੰ ਕਿਹਾ, ਮਰਦਾਨਾ, ਇਹ ਸਾਰਾ ਪਿੰਡ ਉੱਜੜ ਜਾਏਗਾ ਅਤੇ ਲੋਕ ਹੋਰ ਪਿੰਡ ਵਿੱਚ ਜਾ ਕੇ ਵਸਣਗੇ। ਮਰਦਾਨੇ ਨੇ ਕਿਹਾ, ਮਹਾਰਾਜ, ਜਿੱਥੇ ਸਾਨੂੰ ਕਿਸੇ ਨੇ ਬੈਠਣ ਨਹੀਂ ਦਿੱਤਾ ਸੀ ਉਹਨਾਂ ਨੂੰ ਤੁਸਾਂ ਆਖਿਆ ਸੀ ਵਸਦੇ ਰਹੋ, ਤੇ ਜਿਨ੍ਹਾਂ ਨੇ ਬੜੇ ਪ੍ਰੇਮ ਨਾਲ ਸੇਵਾ ਕੀਤੀ ਹੈ ਉਹਨਾਂ ਨੂੰ ਤੁਸਾਂ ਕਿਹਾ ਹੈ ਉੱਜੜ ਜਾਓਗੇ, ਇਹ ਕੀ ਕਾਰਨ ਹੈ? ਗੁਰੂ ਜੀ ਨੇ ਕਿਹਾ, ਮਰਦਾਨਾ, ਇਸ ਪਿੰਡ ਦੇ ਲੋਕ ਜਿੱਥੇ ਜਾ ਕੇ ਵਸਣਗੇ ਉਹਨਾਂ ਨੂੰ ਵੀ ਸੁਮੱਤ ਦੇ ਕੇ ਧਰਮ ਦਾ ਵਾਧਾ ਕਰਨਗੇ, ਪਰ ਉਸ ਪਿੰਡ ਦੇ ਲੋਕ ਜਿੱਥੇ ਜਾਣਗੇ ਉੱਥੇ ਹੀ ਲੋਕਾਂ ਨੂੰ ਖੋਟੀ ਮੱਤ ਦੇ ਕੇ ਬੁਰਾਈਆਂ ਵਿੱਚ ਪ੍ਰਵਿਰਤ ਕਰਨਗੇ। ਆਪ ਤਾਂ ਵਿਗੜੇ ਹੋਏ ਹਨ, ਹੋਰਨਾਂ ਨੂੰ ਵੀ ਵਿਗਾੜਨਗੇ। ਮਰਦਾਨੇ ਨੇ ਕਿਹਾ, ਮਹਾਰਾਜ, ਜੇ ਕਿਰਪਾ ਕਰੋ ਤਾਂ ਉਹਨਾਂ ਪਹਿਲਿਆਂ ਨੂੰ ਸੁਮਾਰਗ ਬਖਸ਼ੋ। ਤਦ ਗੁਰੂ ਜੀ ਨੇ ਇੱਕ ਸ਼ਬਦ ਦਾ ਉਚਾਰਨ ਕੀਤਾ ਸੀ, ਜਿਸ ਦਾ ਭਾਵ ਹੈ ਕਿ ਇਹਨਾਂ ਜੀਵਾਂ ਨੇ ਖਾਣਾ ਪੀਣਾ ਤੇ ਸੌਣਾ ਹੀ ਮੁੱਖ ਸਮਝਿਆ ਹੋਇਆ ਹੈ, ਮਰਨਾ ਇਹਨਾਂ ਨੂੰ ਯਾਦ ਨਹੀਂ ਹੈ। ਹੇ ਪੁਰਸ਼ੋ, ਪਰਮਾਤਮਾ ਦਾ ਨਾਮ ਜਪੋਗੇ ਤਾਂ ਇੱਜ਼ਤ ਨਾਲ ਅੱਗੇ ਜਾਓਗੇ। ਪਰਮਾਤਮਾ ਸਭ ਦਾ ਦਾਤਾ ਹੈ, ਉਸ ਦਾ ਨਾਮ ਜਪਣ ਨਾਲ ਬੁਰੇ ਵੀ ਚੰਗੇ ਹੋ ਜਾਂਦੇ ਹਨ। ਇਹ ਉਪਦੇਸ਼ ਸੁਣ ਕੇ ਸਾਰੇ ਨਗਰਵਾਸੀ ਲੋਕ ਸਿੱਖ ਬਣ ਕੇ ਸਤਨਾਮ ਦਾ ਸਿਮਰਨ ਕਰਨ ਲੱਗੇ। ਗੁਰੂ ਜੀ ਇੱਥੋਂ ਚੱਲ ਕੇ ਪਿੰਡ ਸੱਤ ਘਰੇ ਜ਼ਿਲ੍ਹਾ ਮਿੰਟਗੁਮਰੀ ਵਿੱਚ ਪਹੁੰਚ ਗਏ। ਪਿੰਡ ਦੇ ਬਾਜ਼ਾਰ ਵਿੱਚ ਇੱਕ ਹੱਟੀ ਉੱਤੇ ਜਾ ਬੈਠੇ। ਹੱਟੀ ਵਾਲਾ ਬੜਾ ਧਨਾਢ ਸ਼ਾਹੂਕਾਰ ਸੀ। ਉਸ ਦੇ ਅੱਗੇ ਕਈ ਕਾਮੇ ਕੰਮ ਕਰਦੇ ਸਨ। ਮਰਦਾਨੇ ਨੇ ਉਸ ਦੇ ਕਾਰ ਵਿਹਾਰ ਨੂੰ ਵੇਖ ਕੇ ਆਖਿਆ, ਗੁਰੂ ਜੀ, ਇਸ ਦੀ ਜ਼ਿੰਦਗੀ ਬਹੁਤ ਸੁਖੀ ਹੈ, ਪਰ ਇਹ ਬੇਮੁਖ ਜਾਪਦਾ ਹੈ। ਇਤਨਾ ਸਮਾਂ ਸਾਨੂੰ ਇਸ ਦੀ ਹੱਟੀ ਉੱਤੇ ਬੈਠਿਆਂ ਨੂੰ ਹੋ ਗਿਆ ਹੈ, ਇਸ ਨੇ ਸਾਡੇ ਵੱਲ ਅੱਖ ਭਰ ਕੇ ਵੀ ਨਹੀਂ ਦੇਖਿਆ। ਗੁਰੂ ਜੀ ਨੇ ਕਿਹਾ, ਮਰਦਾਨਾ, ਪਾਪ ਸਦਾ ਦੁੱਖ ਹੀ ਦਿੰਦੇ ਹਨ। ਗਿਆਨਵਾਨ ਸੁਖੀ ਹੁੰਦਾ ਹੈ, ਗਿਆਨਹੀਨ ਨੂੰ ਸੁੱਖ ਕਿਤੇ ਵੀ ਨਹੀਂ ਹੁੰਦਾ। ਜੇਕਰ ਤੈਨੂੰ ਕੋਈ ਸੰਸਾ ਹੈ ਤਾਂ ਇਸ ਨੂੰ ਪੁੱਛ ਲੈ। ਤਦ ਮਰਦਾਨੇ ਨੇ ਸ਼ਾਹੂਕਾਰ ਨੂੰ ਕਿਹਾ, ਅਸੀਂ ਤੁਹਾਨੂੰ ਬਹੁਤ ਸੁਖੀ ਵੇਖਿਆ ਹੈ, ਤੁਸੀਂ ਕਿਹੜਾ ਪੁੰਨ ਕੀਤਾ ਹੈ ਜਿਸ ਕਰਕੇ ਤੁਹਾਨੂੰ ਇਹ ਸੁੱਖ ਪ੍ਰਾਪਤ ਹੋਇਆ ਹੈ? ਸ਼ਾਹੂਕਾਰ ਮਰਦਾਨੇ ਦਾ ਫਕੀਰੀ ਭੇਸ ਵੇਖ ਕੇ ਬੋਲਿਆ ਕਿ ਮੇਰੇ ਵਰਗਾ ਜਗਤ ਵਿੱਚ ਕੋਈ ਹੋਰ ਦੁਖੀ ਨਹੀਂ ਹੋਣਾ। ਮਰਦਾਨੇ ਨੇ ਕਿਹਾ, ਇਹ ਬੜੇ ਕਰਨੀ ਵਾਲੇ ਸੰਤ ਹਨ, ਇਹਨਾਂ ਨੂੰ ਦੱਸ, ਤੇਰਾ ਦੁੱਖ ਦੂਰ ਹੋ ਜਾਏਗਾ। ਤਦ ਸ਼ਾਹੂਕਾਰ ਨੇ ਗੁਰੂ ਜੀ ਪਾਸ ਬੈਠ ਕੇ ਦੱਸਿਆ ਕਿ ਮੇਰੀ ਇਸਤਰੀ ਨਾਲ ਮੇਰਾ ਬੜਾ ਪਿਆਰ ਸੀ, ਇੱਕ ਵਾਰ ਬੜੀ ਬਿਮਾਰ ਹੋ ਗਈ, ਉਸ ਦੇ ਜਿਉਣ ਦੀ ਕੋਈ ਆਸ ਨਾ ਰਹੀ। ਉਸ ਦੀ ਇਹ ਹਾਲਤ ਵੇਖ ਕੇ ਮੈਂ ਰੋਣ ਲੱਗਾ ਤਾਂ ਉਸ ਨੇ ਕਿਹਾ, ਰੋਂਦਾ ਕਿਉਂ ਹੈ? ਮੈਂ ਮਰ ਜਾਵਾਂਗੀ ਤਾਂ ਤੂੰ ਹੋਰ ਵਿਆਹ ਕਰਕੇ ਸੁੱਖ ਭੋਗ ਲਵੇਂਗਾ, ਮੈਨੂੰ ਯਾਦ ਵੀ ਨਹੀਂ ਕਰੇਗਾ। ਉਸ ਦੀ ਗੱਲ ਸੁਣ ਕੇ ਮੈਂ ਆਖਿਆ, ਹੇ ਪ੍ਰਿਯ, ਜੇ ਤੂੰ ਮਰ ਜਾਵੇਂਗੀ ਤਾਂ ਮੈਂ ਹੋਰ ਇਸਤਰੀ ਨਾਲ ਵਿਆਹ ਨਹੀਂ ਕਰਾਂਗਾ। ਉਸਨੇ ਕਿਹਾ, ਇਹ ਗੱਲ ਤਦ ਤੱਕ ਹੀ ਸੱਚੀ ਹੈ ਜਦ ਤੱਕ ਮੈਂ ਜਿਉਂਦੀ ਹਾਂ। ਮੈਂ ਮਰ ਗਈ ਤਾਂ ਇਹ ਸਭ ਗੱਲਾਂ ਤੇ ਇਕਰਾਰ ਭੁੱਲ ਜਾਣਗੇ। ਉਸ ਦੀ ਇਹ ਤਰਕ ਸੁਣ ਕੇ ਮੈਂ ਉਸ ਦੇ ਪ੍ਰੇਮ ਨੂੰ ਸੱਚਾ ਦੱਸਣ ਵਾਸਤੇ ਉਸਤਰਾ ਲੈ ਕੇ ਆਪਣੀ ਇੰਦਰੀ ਵੱਢ ਦਿੱਤੀ ਤੇ ਕਿਹਾ ਕਿ ਹੁਣ ਤਾਂ ਤੈਨੂੰ ਇਤਬਾਰ ਆ ਗਿਆ ਹੋਵੇਗਾ, ਮੈਂ ਸੱਚ ਕਹਿੰਦਾ ਹਾਂ। ਕਰਨਾ ਕਰਤਾਰ ਦਾ ਐਸਾ ਹੋਇਆ ਕਿ ਕੁਝ ਸਮਾਂ ਪਾ ਕੇ ਮੇਰੀ ਇਸਤਰੀ ਅਰੋਗ ਹੋ ਗਈ ਅਤੇ ਮੈਨੂੰ ਗ੍ਰਹਿਸਥ ਭੋਗਣ ਦੇ ਅਸਮਰਥ ਜਾਣ ਕੇ ਪਰਾਏ ਪੁਰਸ਼ਾਂ ਨਾਲ ਪਿਆਰ ਕਰਦੀ ਫਿਰਦੀ ਹੈ। ਉਸ ਦਾ ਇਹ ਕੁਕਰਮ ਵੇਖ ਕੇ ਮੈਨੂੰ ਬੜਾ ਦੁੱਖ ਹੁੰਦਾ ਹੈ, ਜਿਸ ਕਰਕੇ ਰਾਤ ਦਿਨ ਚਿੰਤਾ ਅਗਨੀ ਵਿੱਚ ਸੜਦਾ ਰਹਿੰਦਾ ਹਾਂ। ਇਸ ਤਰ੍ਹਾਂ ਮੈਂ ਸਮਝਦਾ ਹਾਂ ਕਿ ਮੇਰੇ ਵਰਗਾ ਦੁਖੀ ਹੋਰ ਕੋਈ ਨਹੀਂ ਹੈ। ਉਸ ਦੀ ਸਾਰੀ ਵਾਰਤਾ ਸੁਣ ਕੇ ਗੁਰੂ ਜੀ ਨੇ ਕਿਹਾ, ਸ਼ਾਹ ਜੀ, ਪਿਛਲੇ ਜਨਮਾਂ ਦੇ ਕੀਤੇ ਕਰਮਾਂ ਅਨੁਸਾਰ ਦੁੱਖ ਸੁੱਖ ਮਿਲਦੇ ਹਨ। ਜਿਸ ਕਿਸੇ ਨੇ ਜੋ ਕਰਮ ਕੀਤੇ ਹੁੰਦੇ ਹਨ, ਉਹਨਾਂ ਨੂੰ ਭੋਗਣ ਤੋਂ ਬਿਨਾਂ ਉਸ ਦਾ ਛੁਟਕਾਰਾ ਨਹੀਂ ਹੁੰਦਾ। ਜੋ ਪ੍ਰਭੂ ਭਗਤੀ ਕਰਨ ਵਾਲੇ ਭਗਤ ਲੋਕ ਹਨ, ਉਹ ਇਸ ਤਰ੍ਹਾਂ ਜਾਣਦੇ ਹਨ ਕਿ ਦੁੱਖ ਸੁੱਖ ਪਰਮਾਤਮਾ ਦਿੰਦਾ ਹੈ, ਜੋ ਕਰਦਾ ਹੈ ਸਾਡੇ ਲਈ ਠੀਕ ਹੀ ਕਰਦਾ ਹੈ। ਜਦ ਉਹਨਾਂ ਨੂੰ ਕੋਈ ਦੁੱਖ ਲੱਗਦਾ ਹੈ ਤਾਂ ਉਹ ਸਮਝ ਕੇ ਪ੍ਰਸੰਨ ਰਹਿੰਦੇ ਹਨ ਕਿ ਉਹਨਾਂ ਦੇ ਪਾਪਾਂ ਦਾ ਨਾਸ਼ ਹੋ ਰਿਹਾ ਹੈ, ਅਤੇ ਜਦ ਕੋਈ ਸੁੱਖ ਭੋਗਦਾ ਹੈ ਤਾਂ ਉਸ ਦੇ ਪੁੰਨ ਨਾਸ਼ ਹੋ ਜਾਂਦੇ ਹਨ। ਇਸ ਕਰਕੇ ਭਗਤ ਲੋਕ ਸੰਸਾਰ ਵਿੱਚ ਦੁੱਖ ਭੋਗ ਕੇ ਪ੍ਰਸੰਨ ਰਹਿੰਦੇ ਹਨ। ਸੰਸਾਰੀ ਲੋਕ ਸੁੱਖ ਸਮੇਂ ਖੁਸ਼ੀ ਮਨਾਉਂਦੇ ਹਨ ਤੇ ਦੁੱਖ ਸਮੇਂ ਸੋਗ ਕਰਦੇ ਹਨ, ਪਰੰਤੂ ਗਿਆਨਵਾਨ ਆਪਣੇ ਕਰਮਾਂ ਦਾ ਭੋਗ ਸਮਝ ਕੇ ਸਦਾ ਇਕਸਾਰ ਰਹਿੰਦੇ ਹਨ। ਆਪਣੇ ਕਰਮਾਂ ਦਾ ਫਲ ਸਭ ਨੂੰ ਭੋਗਣਾ ਪੈਂਦਾ ਹੈ। ਇਸ ਪਰਥਾਏ ਗੁਰੂ ਜੀ ਨੇ ਆਖਿਆ ਕਿ ਸ਼ਾਹ ਜੀ, ਕਰਮਾਂ ਦਾ ਫਲ ਵੱਡੇ ਵੱਡੇ ਪ੍ਰਤਾਪੀ ਰਾਜਿਆਂ, ਰਿਖੀਆਂ, ਮੁਨੀਆਂ ਤੇ ਦੇਵਤਿਆਂ ਨੂੰ ਵੀ ਭੋਗਣਾ ਪੈਂਦਾ ਹੈ। ਇਸ ਕਰਕੇ ਤੁਹਾਡਾ ਇਹ ਦੁੱਖ ਵੀ ਪਿਛਲੇ ਕਰਮਾਂ ਦਾ ਫਲ ਹੈ। ਨਾਮ ਸਿਮਰਨ ਕਰਕੇ ਹੀ ਸੁੱਖ ਪ੍ਰਾਪਤ ਹੋਵੇਗਾ। ਉਸ ਤੋਂ ਬਾਅਦ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਸ਼ਾਹੂਕਾਰ ਨੂੰ ਤੇ ਸ਼ਾਹੂਕਾਰ ਦੀ ਪਤਨੀ ਨੂੰ ਇੱਕ ਰਾਜਾ ਜਨਮੇਜਾ ਦਾ ਪ੍ਰਸੰਗ ਸੁਣਾਇਆ, ਜੋ ਇਸ ਪ੍ਰਕਾਰ ਹੈ। ਇੱਕ ਦਿਨ ਵੇਦ ਵਿਆਸ ਰਾਜੇ ਪਾਸ ਬੈਠਾ ਸੀ। ਰਾਜੇ ਨੇ ਪੁੱਛਿਆ ਕਿ ਯੁਧਿਸ਼ਠਰ ਸਾਡਾ ਦਾਦਾ ਜਦ ਜੂਆ ਖੇਡਣ ਲੱਗਾ ਸੀ ਤਾਂ ਉਸ ਨੂੰ ਕਿਸੇ ਨੇ ਇਸ ਖੇਡ ਤੋਂ ਬੰਦ ਨਾ ਕੀਤਾ? ਇਤਨੇ ਧਰਮਾਤਮਾ ਹੋ ਕੇ ਉਹਨਾਂ ਨੇ ਖੋਟਾ ਕਰਮ ਕਿਉਂ ਕੀਤਾ? ਵਿਆਸ ਜੀ ਨੇ ਕਿਹਾ, ਰਾਜਾ ਜੀ, ਭਾਵੇਂ ਕੋਈ ਕਿਤਨਾ ਸਿਆਣਾ ਹੋਵੇ ਤੇ ਲੱਖਾਂ ਉਪਾਅ ਕਰੇ, ਪਰ ਹੋਣਹਾਰ ਕਿਸੇ ਪਾਸੋਂ ਨਹੀਂ ਟਲਦੀ, ਹੋ ਕੇ ਹੀ ਰਹਿੰਦੀ ਹੈ। ਜਨਮੇਜੇ ਨੇ ਕਿਹਾ, ਮੁਨੀ ਜੀ, ਪਹਿਲਾਂ ਹੀ ਅੱਗੇ ਦੀ ਖਬਰ ਕੋਈ ਦੱਸ ਦੇਵੇ ਤਾਂ ਫਿਰ ਭਾਵੇਂ ਕੋਈ ਕਿੰਨਾ ਹੀ ਸਧਾਰਨ ਹੋਵੇ, ਹੋਣਹਾਰ ਕਿਸ ਤਰ੍ਹਾਂ ਹੋਵੇਗੀ? ਵਿਆਸ ਨੇ ਕਿਹਾ, ਹੇ ਰਾਜਾ, ਜੋ ਕੁਝ ਤੇਰੇ ਨਾਲ ਅੱਗੇ ਬੀਤਣਾ ਹੈ ਉਹ ਮੈਂ ਤੈਨੂੰ ਦੱਸ ਦਿੰਦਾ ਹਾਂ, ਉਸ ਦਾ ਉਪਾਅ ਕਰ ਲੈਣਾ। ਵਿਆਸ ਜੀ ਨੇ ਰਾਜੇ ਨੂੰ ਕਿਹਾ, ਤੂੰ ਇੱਕ ਘੋੜੀ ਖਰੀਦੇਂਗਾ, ਉਸ ਉੱਤੇ ਚੜ੍ਹ ਕੇ ਦੱਖਣ ਦਿਸ਼ਾ ਵੱਲ ਸ਼ਿਕਾਰ ਜਾਏਗਾ।
ਥੱਕ ਕੇ ਤੂੰ ਇੱਕ ਸਰੋਵਰ ਦੇ ਕਿਨਾਰੇ ਸੌਂ ਜਾਵੇਂਗਾ। ਸਰੋਵਰ ਵਿੱਚੋਂ ਨਿਕਲ ਕੇ ਇੱਕ ਘੋੜਾ ਤੇਰੀ ਘੋੜੀ ਨਾਲ ਮਿਲ ਜਾਵੇਗਾ। ਘੋੜੀ ਵਿੱਚੋਂ ਇੱਕ ਸੁੰਦਰ ਵਛੇਰਾ ਕਾਲੇ ਕੰਨਾਂ ਵਾਲਾ ਪੈਦਾ ਹੋਵੇਗਾ। ਉਸ ਘੋੜੇ ਦਾ ਤੂੰ ਅਸ਼ਵਮੇਧ ਯੱਗ ਕਰੇਗਾ। ਉਸ ਸਮੇਂ ਬਹੁਤ ਸਾਰੇ ਪੰਡਤ ਉਸ ਯੱਗ ਵਿੱਚ ਹਾਜ਼ਰ ਹੋਣਗੇ। ਉੱਥੇ ਤੈਨੂੰ ਐਸਾ ਵਿਘਨ ਹੋਵੇਗਾ ਕਿ ਤੂੰ ਉਹਨਾਂ ਬ੍ਰਾਹਮਣਾਂ ਨੂੰ ਮਾਰ ਦੇਵੇਂਗਾ। ਤੈਨੂੰ ਉਹਨਾਂ ਦੇ ਮਹਾਪਾਪ ਕਰਕੇ ਕੋਹੜ ਹੋ ਜਾਵੇਗਾ। ਇਸ ਉਪਾਅ ਵਾਸਤੇ ਮਹਾਭਾਰਤ ਸੁਣੇਗਾ, ਪਰ ਉਸ ਕਥਾ ਵਿੱਚ ਤੂੰ ਇੱਕ ਥਾਂ ਸ਼ੱਕ ਕਰੇਗਾ ਕਿ ਇਹ ਕਿਵੇਂ ਹੋ ਸਕਦਾ ਹੈ, ਜਿਸ ਕਰਕੇ ਥੋੜ੍ਹਾ ਜਿਹਾ ਤੇਰਾ ਕੋਹੜ ਦਾ ਦੁੱਖ ਰਹਿ ਜਾਵੇਗਾ, ਜਿਸ ਨਾਲ ਤੇਰੀ ਮ੍ਰਿਤੂ ਹੋ ਜਾਵੇਗੀ। ਹੇ ਰਾਜਨ, ਮੈਂ ਤੈਨੂੰ ਸਭ ਕੁਝ ਦੱਸ ਦਿੱਤਾ ਹੈ, ਹੁਣ ਤੂੰ ਇਸ ਤੋਂ ਬਚਣ ਦਾ ਉਪਾਅ ਕਰ ਲੈ। ਇਹ ਗੱਲ ਸੁਣ ਕੇ ਰਾਜੇ ਨੇ ਘੋੜੇ ਖਰੀਦਣੇ ਹੀ ਬੰਦ ਕਰ ਦਿੱਤੇ। ਪਰ ਕੁਝ ਸਮੇਂ ਉਪਰੰਤ ਜਦ ਘੋੜੇ ਥੋੜ੍ਹੇ ਰਹਿ ਗਏ ਤਾਂ ਸੈਨਾਪਤੀ ਨੇ ਕਿਹਾ ਕਿ ਸੈਨਾ ਵਾਸਤੇ ਘੋੜੇ ਜ਼ਰੂਰੀ ਹਨ, ਤੁਸੀਂ ਆਪ ਭਾਵੇਂ ਸਵਾਰੀ ਨਾ ਕਰਨੀ, ਸੈਨਾ ਵਾਸਤੇ ਘੋੜੇ ਖਰੀਦਣ ਦੀ ਆਗਿਆ ਦੇ ਦਿਓ। ਸੋ ਰਾਜੇ ਨੇ ਘੋੜੇ ਖਰੀਦਣ ਦੀ ਆਗਿਆ ਦੇ ਦਿੱਤੀ। ਉਪਰੰਤ ਇੱਕ ਵਾਰ ਇਹ ਸੁਦਾਗਰ ਬੜੀ ਸੁੰਦਰ ਘੋੜੀ ਲੈ ਆਇਆ, ਜਿਸ ਨੂੰ ਵੇਖ ਕੇ ਰਾਜੇ ਨੇ ਖਰੀਦਣ ਦੀ ਆਗਿਆ ਦੇ ਦਿੱਤੀ। ਆਪਣੇ ਅਸਵਾਰਾਂ ਪਾਸੋਂ ਉਸ ਦੀ ਬਹੁਤ ਉਸਤਤੀ ਸੁਣ ਕੇ ਰਾਜਾ ਆਪ ਉਸ ਪਰ ਅਸਵਾਰ ਹੋ ਕੇ ਸ਼ਿਕਾਰ ਨੂੰ ਚਲਿਆ ਗਿਆ। ਇੱਕ ਹਿਰਨ ਦੇ ਪਿੱਛੇ ਘੋੜੇ ਨੂੰ ਲਾ ਕੇ ਰਾਜਾ ਦੱਖਣ ਦਿਸ਼ਾ ਚਲਿਆ ਗਿਆ ਤੇ ਬਹੁਤ ਥਕਾਵਟ ਦੇ ਕਾਰਨ ਇੱਕ ਸਰੋਵਰ ਕਿਨਾਰੇ ਘੋੜੀ ਨੂੰ ਰੁੱਖ ਨਾਲ ਬੰਨ੍ਹ ਕੇ ਆਪ ਲੇਟ ਕੇ ਸੌਂ ਗਿਆ। ਸਰੋਵਰ ਚੋਂ ਨਿਕਲ ਕੇ ਘੋੜੀ ਨੇ ਘੋੜੀ ਨੂੰ ਗਰਭ ਕਰ ਦਿੱਤਾ ਤੇ ਜਿਸ ਵਿੱਚੋਂ ਸਮਾਂ ਪਾ ਕੇ ਕਾਲੇ ਕੰਨਾਂ ਵਾਲਾ ਸੁੰਦਰ ਵਛੇਰਾ ਪੈਦਾ ਹੋਇਆ। ਬਿਆਸ ਰਿਖੀ ਦੀ ਦੱਸੀ ਭਾਵੀ ਤੋਂ ਬਚਣ ਵਾਸਤੇ ਰਾਜੇ ਨੇ ਅਸ਼ਵਮੇਧ ਯੱਗ ਰਚਾਇਆ ਅਤੇ ਬਹੁਤ ਸਾਰੇ ਬ੍ਰਾਹਮਣਾਂ ਨੂੰ ਯੱਗ ਪੂਰਤੀ ਵਾਸਤੇ ਸੱਦਿਆ। ਜਦ ਰਾਜਾ ਆਪਣੀ ਰਾਣੀ ਸਹਿਤ ਬ੍ਰਾਹਮਣਾਂ ਨੂੰ ਦਾਨ ਦੇਣ ਵਾਸਤੇ ਯੱਗਸ਼ਾਲਾ ਵਿੱਚ ਗਿਆ ਤਾਂ ਰਾਣੀ ਦੀ ਧੋਤੀ ਦਾ ਪੱਲਾ ਹਵਾ ਨਾਲ ਉੱਚਾ ਹੋ ਗਿਆ, ਜਿਸ ਨੂੰ ਵੇਖ ਕੇ ਸਾਰੇ ਬ੍ਰਾਹਮਣ ਹੱਸ ਪਏ। ਰਾਜਾ ਬ੍ਰਾਹਮਣਾਂ ਦੀ ਹਾਸੀ ਵੇਖ ਕੇ ਬਹੁਤ ਕ੍ਰੋਧ ਵਿੱਚ ਆ ਗਿਆ ਤੇ ਉਸਨੇ ਉੱਥੇ ਹੀ ਸਾਰੇ ਬ੍ਰਾਹਮਣ ਹਵਨ ਕੁੰਡ ਵਿੱਚ ਪਾ ਕੇ ਸਾੜ ਦਿੱਤੇ। ਇਸ ਮਹਾਪਾਪ ਕਰਕੇ ਉਸ ਨੂੰ ਕੋਹੜ ਹੋ ਗਿਆ। ਫਿਰ ਬਿਆਸ ਨੇ ਆਣ ਕੇ ਸਮਝਾਇਆ ਤੇ ਮਹਾਭਾਰਤ ਦੀ ਕਥਾ ਸੁਣਾਈ। ਜਦ ਕਥਾ ਵਿੱਚ ਇਹ ਆਇਆ ਕਿ ਭੀਮ ਦੇ ਆਕਾਸ਼ ਵੱਲ ਚਲਾਏ ਹੋਏ ਹਾਥੀ ਅਜੇ ਤੱਕ ਹੇਠਾਂ ਨਹੀਂ ਡਿੱਗੇ, ਅਜੇ ਤੱਕ ਉੱਪਰ ਘੁੰਮ ਰਹੇ ਹਨ, ਤਾਂ ਜਨਮੇਜੇ ਨੇ ਨੱਕ ਚੜ੍ਹਾਇਆ ਤੇ ਕਿਹਾ, ਇਹ ਝੂਠ ਹੈ। ਤਦ ਬਿਆਸ ਰਿਖੀ ਨੇ ਮੰਤਰ ਪੜ੍ਹ ਕੇ ਹਾਥੀ ਹੇਠਾਂ ਉਤਾਰ ਕੇ ਸਭ ਨੂੰ ਵਿਖਾਏ। ਇਹ ਸ਼ੰਕਾ ਕਰਕੇ ਜਨਮੇਜੇ ਦੇ ਨੱਕ ਵਿੱਚੋਂ ਕੋਹੜ ਰਹਿ ਗਿਆ, ਜਿਸ ਦੇ ਬਹੁਤ ਦੁੱਖ ਕਰਕੇ ਜਨਮੇਜਾ ਰੋਇਆ ਤੇ ਮਰ ਕੇ ਪਰਲੋਕ ਨੂੰ ਚਲਿਆ ਗਿਆ। ਇਸ ਸੰਸਾਰ ਵਿੱਚ ਕੇਵਲ ਗਿਆਨਵਾਨ ਹੀ ਸੁਖੀ ਹਨ, ਹੋਰ ਸਭ ਲੋਕ ਮਹਾਨ ਦੁੱਖਾਂ ਵਿੱਚ ਗ੍ਰਸਤ ਹਨ। ਰਾਜਾ ਗੋਪੀ ਚੰਦ ਤੇ ਭਰਥਰੀ ਨੇ ਕੰਨ ਪੜਵਾ ਕੇ ਫਕੀਰੀ ਧਾਰਨ ਕੀਤੀ ਅਤੇ ਘਰ ਘਰ ਭਿੱਖਿਆ ਮੰਗ ਕੇ ਰੋਏ। ਕੰਜੂਸ ਪੁਰਸ਼ ਜਿਹੜੇ ਬੜੇ ਕਸ਼ਟਾਂ ਨਾਲ ਧਨ ਇਕੱਠਾ ਕਰਦੇ ਹਨ, ਜੇ ਧਨ ਗੁਆਚ ਜਾਏ ਤਾਂ ਰੋਂਦੇ ਹਨ। ਪੰਡਤ ਜੋ ਗਿਆਨ ਮੂੰਹ ਤੋਂ ਕਥਨ ਕਰਦੇ ਹਨ, ਉਹ ਕਮਾਉਂਦੇ ਨਹੀਂ ਅਤੇ ਅੰਤ ਸਮੇਂ ਜਮਾਂ ਦੇ ਵਸ ਪੈ ਕੇ ਰੋਂਦੇ ਹਨ। ਪਤੀ ਮਰਨੇ ਪਰ ਇਸਤਰੀ ਉਸ ਦੇ ਗੁਣਾਂ ਨੂੰ ਯਾਦ ਕਰਕੇ ਰੋਂਦੀ ਹੈ। ਇਸ ਤਰ੍ਹਾਂ ਮਰਦਾਨਾ ਸਾਰਾ ਸੰਸਾਰ ਹੀ ਦੁਖੀ ਹੈ। ਜੋ ਸਤਨਾਮ ਦਾ ਸਿਮਰਨ ਕਰੇਗਾ, ਉਹੀ ਇਸ ਸੰਸਾਰ ਤੋਂ ਸੁਖੀ ਜਾਏਗਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਪ੍ਰਸੰਗ ਭਾਈ ਬਾਲਾ ਤੇ ਮਰਦਾਨਾ ਨੂੰ ਸੁਣਾ ਰਹੇ ਸਨ। ਇਹ ਪ੍ਰਸੰਗ ਸੁਣ ਕੇ ਸ਼ਾਹੂਕਾਰ ਗੁਰੂ ਜੀ ਦੀ ਚਰਨੀ ਪੈ ਗਿਆ। ਘਰ ਲਿਜਾ ਕੇ ਗੁਰੂ ਜੀ ਦੀ ਬੜੀ ਸੇਵਾ ਕੀਤੀ ਅਤੇ ਬੇਨਤੀ ਕੀਤੀ ਕਿ ਮੇਰੀ ਇਸਤਰੀ ਨੂੰ ਵੀ ਸਿੱਖਿਆ ਦਿਓ, ਜਿਸ ਕਰਕੇ ਉਹ ਪਰਾਏ ਪੁਰਖਾਂ ਦੀ ਸੰਗਤ ਕਰਨੋਂ ਹਟ ਜਾਵੇ। ਗੁਰੂ ਜੀ ਨੇ ਉਸ ਦੀ ਇਸਤਰੀ ਨੂੰ ਕਿਹਾ ਕਿ ਪਤੀ ਭਾਵੇਂ ਕੋਹੜੀ, ਪਿੰਗਲਾ ਜਾਂ ਲਿੱਸਾ ਪਤਲਾ ਹੀ ਹੋਵੇ, ਉਸ ਨੂੰ ਪਰਮਾਤਮਾ ਸਮਾਨ ਸਮਝਣਾ ਅਤੇ ਤਨ ਮਨ ਕਰਕੇ ਸੇਵਾ ਕਰਨੀ ਚਾਹੀਦੀ ਹੈ। ਜੋ ਪਰਾਏ ਪੁਰਖਾਂ ਨਾਲ ਪ੍ਰੇਮ ਕਰਦੀ ਹੈ, ਉਸ ਨੂੰ ਜਮਦੂਤ ਫੜ ਕੇ ਲੋਹੇ ਦੇ ਗਰਮ ਗਰਮ ਥੰਮਾਂ ਨਾਲ ਲਾ ਕੇ ਦੰਡ ਦਿੰਦੇ ਹਨ। ਉਸ ਵੇਲੇ ਕੋਈ ਉਸ ਦੀ ਚੀਕ ਪੁਕਾਰ ਨਹੀਂ ਸੁਣੇਗਾ। ਪਤੀਬਰਤਾ ਇਸਤਰੀ ਅੱਗੇ ਬਹੁਤ ਸੁੱਖ ਪਾਉਂਦੀ ਹੈ। ਇਤਿਆਦਿਕ ਉਪਦੇਸ਼ ਸੁਣ ਕੇ ਸ਼ਾਹ ਦੀ ਇਸਤਰੀ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਆਪਣੀ ਪਿਛਲੀ ਭੁੱਲ ਦੀ ਮਾਫੀ ਮੰਗੀ। ਇੱਥੋਂ ਚੱਲ ਕੇ ਗੁਰੂ ਜੀ ਅੱਗੇ ਇੱਕ ਨਗਰ ਵਿੱਚ ਪਹੁੰਚ ਗਏ, ਪਰ ਉੱਥੇ ਆਪ ਜੀ ਨੂੰ ਕਿਸੇ ਨੇ ਰਾਤ ਕੱਟਣ ਵਾਸਤੇ ਥਾਂ ਨਾ ਦਿੱਤੀ। ਤਦ ਗੁਰੂ ਜੀ ਪਿੰਡ ਤੋਂ ਬਾਹਰ ਇੱਕ ਕੋਹੜ ਦੇ ਰੋਗੀ ਫਕੀਰ ਦੀ ਝੁੱਗੀ ਪਾਸ ਬੈਠੇ। ਕੋਹੜੀ ਸਾਰੀ ਰਾਤ ਦੁੱਖ ਨਾਲ ਹਾਏ ਹਾਏ ਕਰਦਾ ਰਿਹਾ। ਉਸ ਦੀ ਦੁੱਖ ਭਰੀ ਆਵਾਜ਼ ਸੁਣ ਕੇ ਗੁਰੂ ਜੀ ਨੇ ਇੱਕ ਸ਼ਬਦ ਉਚਾਰਨ ਕੀਤਾ, ਜੋ ਸ਼ਬਦ ਜਦ ਕੁਸ਼ਟੀ ਨੇ ਸੁਣਿਆ ਤਾਂ ਉਸ ਦਾ ਸਰੀਰ ਅਰੋਗ ਹੋ ਗਿਆ ਤੇ ਸਭ ਦੁੱਖ ਦੂਰ ਹੋ ਗਏ, ਮਨ ਨਿਰਮਲ ਹੋ ਗਿਆ। ਸਵੇਰੇ ਉੱਠ ਕੇ ਗੁਰੂ ਜੀ ਦੀ ਚਰਨ ਪੌਲ ਲੈ ਕੇ ਸਿੱਖ ਬਣ ਗਿਆ। ਜਦ ਇਸ ਗੱਲ ਦੀ ਨਗਰ ਵਿੱਚ ਖਬਰ ਹੋਈ ਤਾਂ ਸਭ ਕੋਈ ਆਪ ਜੀ ਦੇ ਦਰਸ਼ਨ ਕਰਨ ਆਇਆ ਤੇ ਆਪਣੀ ਭੁੱਲ ਦੀ ਮਾਫੀ ਮੰਗ ਕੇ ਪੌਲ ਲਈ ਅਤੇ ਸਤਨਾਮ ਦਾ ਉਪਦੇਸ਼ ਲੈ ਕੇ ਸਤਸੰਗ ਕਰਨ ਲੱਗੇ। ਗੁਰੂ ਜੀ ਇੱਥੋਂ ਅੱਗੇ ਨੂੰ ਪਧਾਰ ਗਏ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।